ਬਹੁਤ-ਬਹੁਤ ਧੰਨਵਾਦ ਕਰਦੀ ਆਂ ਔਰ ਜਿਹੜੀਆਂ ਜਦ ਕੀ ਲੋਹੜੀ ਦੀਆਂ ਸਾਰਿਆਂ ਨੂੰ ਮੈਂ ਬਹੁਤ-ਬਹੁਤ ਮੁਬਾਰਕਾਂ ਦਿੰਨੀ ਆਂ ਅੱਜ ਅਸੀਂ ਲੋਹੜੀ ਨੂੰ ਜਿਹਦਾ ਪ੍ਰੋਗਰਾਮ ਸਾਰੇ ਥਾਂ ਹੀ ਕੀਤੇ ਜਾ ਰਹੇ ਆ ਬੱਚੀਆਂ ਦੀਆਂ ਲੋਹੜੀਆਂ ਪਾਈਆਂ ਜਾ ਰਹੀਆਂ ਆ ਪਰ ਮੇਰੇ ਮਨ ਦੀ ਇੱਕ ਇੱਛਾ ਸੀ ਕਿ ਮੈਂ ਜਿਹੜੇ ਮਹੱਤੜ ਸਾਡੇ ਗਰੀਬ ਪਰਿਵਾਰ ਆ ਇਹਨਾਂ ਦੇ ਨਾਲ ਰਲ ਕੇ ਵੀ ਲੋਹੜੀ ਮਨਾਵਾ ਤੇ ਅੱਜ ਮੈਂ ਇੱਥੇ ਪਹੁੰਚੀ ਇਹਨਾਂ ਦੇ ਕੋਲ ਜਿੰਨੇ ਛੋਟੇ-ਛੋਟੇ ਬੱਚੇ ਆ ਸਾਰਿਆਂ ਨਾਲ ਜਿੱਦਾਂ ਗਰਮ ਕੱਪੜੇ ਕੁਛ ਹੀ ਆ ਠੰਡ ਨੂੰ ਦੇਖਦੇ ਹੋਏ ਤੇ ਵੀ ਇਹਨਾਂ ਨੂੰ ਉਹ ਜਿਹੜਾ ਬੰਡਿਆ ਗਿਆ ਆ ਮੈਂ ਕਹਿੰਨੀ ਆ ਕਿ ਸਾਰਿਆਂ ਨੂੰ ਇਹ ਜਿਹੜਾ ਚਲਾਗਾਜੋਗ ਉਪਰਾਲਾ ਆ ਇਹਨਾਂ ਬੱਚਿਆਂ ਲਈ ਵੀ ਕਰਨਾ ਚਾਹੀਦਾ ਆ ਕਿ ਚਲੋ ਆਪਾਂ ਹੋਰ ਤਾਂ ਸਾਰਾ ਕੁਝ ਬਹੁਤ ਕਰਦੇ ਆ ਜੀ ਬਿਲਕੁਲ ਕਿ ਇਹਨਾਂ ਜਿਹੜੇ ਮਹਾਤੜ ਪਰਿਵਾਰ ਆ ਜਿਹੜੇ ਨਹੀਂ ਕਰੀ ਸਕਦੇ ਕੁਛ ਨਹੀਂ ਇੰਨੀ ਠੰਡ ਦੇ ਉਸ ਦੇਖੋ ਝੁੱਗੀਆਂ ਦੇ ਵਿੱਚ ਰਹਿਣਾ ਬਹੁਤ ਔਖੀ ਗੱਲ ਆ ਜਿੱਦਾਂ ਤੇ ਇਹਨੂੰ ਦੇਖਦੇ ਹੋਏ ਮੇਰਾ ਮੇਰੀ ਇੱਛਾ ਸੀ ਕਿ ਮੈਂ ਨਾ ਬੱਚਿਆਂ ਲਈ ਮੈਂ ਇੱਕ ਗੱਲ ਗੌਰੇ ਤਲਬ ਹੈਗੀ ਆ ਕਿ ਅਮੀਰ ਬੱਚੇ ਦੇ ਜੋ ਬੱਚਿਆਂ ਨੂੰ ਹਰ ਕੋਈ ਪਿਆਰ ਕਰਦਾ ਹੈਗਾ ਵਾ ਕਿਉਂਲਾ ਚੜਦਾ ਹੈਗਾ ਤੁਸੀਂ ਗਰੀਬ ਬੱਚੇ ਆ ਜੀ ਬੜੇ ਆਪਣੇ ਬੱਚਿਆਂ ਦੀ ਤਰ੍ਹਾਂ ਮਿਲ ਕੇ ਇਹਨਾਂ ਨੂੰ ਚੁੰਮਿਆ ਜਟਿਆ ਔਰ ਪਿਆਰ ਕੀਤਾ ਔਰ ਇਹਨਾਂ ਨੂੰ ਜਿਹੜੇ ਜ਼ਰੂਰਤਵੰਤ ਚੀਜ਼ਾਂ ਦਿੱਤੀਆਂ ਤੁਸੀਂ ਅਸਮ ਚ ਇਲਾਕੇ ਵਿੱਚ ਖੜੇ ਆ ਇਸ ਤੋਂ ਇਲਾਵਾ ਹੋਰ ਵੀ ਆਸ-ਪਾਸ ਪਿੰਡਾਂ ਚ ਗਏ ਸੀ ਹਾਂਜੀ ਕਾਫੀ ਪਿੰਡਾਂ ਦੇ ਵਿੱਚ ਮੈਂ ਹੋ ਕੇ ਆਈਆਂ ਜਿੱਥੇ ਵੀ ਮੈਨੂੰ ਇੱਦਾਂ ਦੇ ਪਰਿਵਾਰ ਦੇ ਸੀ ਆ ਮੈਂ ਉੱਥੇ ਉੱਥੇ ਜਾ ਕੇ ਜਿੱਦਾਂ ਇਹ ਜਿਹੜਾ ਪ੍ਰਾਲਾ ਕੀਤਾ ਆ ਔਰ ਇਹਨਾਂ ਬੱਚਿਆਂ ਦੇ ਵਿੱਚ ਹੀ ਰੱਬ ਵਸਦਾ ਆ ਜੇਕਰ ਅਸੀਂ ਨਾ ਬੱਚਿਆਂ ਨੂੰ ਖੁਸ਼ ਕਰਦੇ ਤੁਸੀਂ ਦੇਖੋ ਬੱਚਿਆਂ ਦੇ ਮੋੜ ਤੇ ਕਿੰਨੀ ਕੁਛ ਆ ਕੇ ਸਰ ਨੂੰ ਮੈਡਮ ਮਿਲਣਾ ਆਇਆ ਸਾਡੇ ਲਈ ਇਹਨਾਂ ਕੁਛ ਕਰਨ ਆਏ ਆ ਇਹ ਨਾ ਬੱਚਿਆਂ ਦੀਆਂ ਦਵਾਵਾਂ ਸਦਕਾ ਹੀ ਅਸੀਂ ਜਿਹੜੇ ਆ ਤੁਰੇ ਫਿਰਦੇ ਆ ਇਹ ਸਾਡੀ ਤਰੱਕੀ ਦਾ ਕਾਰਨ ਜਿਹੜੇ ਬੱਚੇ ਹੀ ਆ ਅਸੀਂ ਕਿੰਨੇ ਰੱਬ ਰੂਪੀ ਬੱਚੇ ਇਹਨਾਂ ਦਾ ਆਸ਼ੀਰਵਾਦ ਜਰੂਰ ਹਰ ਇੱਕ ਨੂੰ ਲੈਣਾ ਚਾਹੀਦਾ ਤੁਸੀਂ ਝੁੱਗੀਆਂ ਝੋਪਣੇ ਵਿੱਚ ਅੱਜ ਗਏ ਹੈਗੇ ਉੱਥੇ ਜਾ ਜਾ ਕੇ ਬੱਚਿਆਂ ਨੂੰ ਸਮਾਨ ਦਿੱਤਾ ਉਹਨਾਂ ਦੇ ਮਾਤਾ ਪਿਤਾ ਨੂੰ ਵੀ ਮਿਲੇ ਜੀ ਕੀ ਮਹਿਸੂਸ ਕੀਤਾ ਕਿਸ ਤਰ੍ਹਾਂ ਲੱਗਾ ਕਿ ਇੱਥੇ ਇੱਕ ਇੱਕ ਅਲੀਸ਼ਾਨ ਘਰਾਂ ਵਿੱਚ ਲੋਕ ਰਹਿੰਦੇ ਹੈਗੇ ਉਹਨਾਂ ਦਾ ਜੀਵਨ ਕਿਸ ਤਰ੍ਹਾਂ ਦਾ ਹੈਗਾ ਇਹ ਕਿਸ ਤਰ੍ਹਾਂ ਆਪਣਾ ਜੀਵਨ ਬਿਸ਼ਰ ਕਰ ਰਹੇ ਹੈਗੇ ਔਰ ਇਹਨਾਂ ਦੇ ਮੈਂ ਤਾਂ ਕਹਿੰਨੀ ਆ ਜਿਹੜੇ ਲੋਕ ਚੰਗਿਆ ਘਰਾਂ ਦੇ ਵਿੱਚ ਜੀਵਨ ਬਸਰ ਕਰ ਰਹੇ ਆ ਇਹਨਾਂ ਬੱਚਿਆਂ ਦਾ ਉਹ ਜ਼ਰੂਰ ਧਿਆਨ ਕਰਨ ਜਿਹੜੀਆਂ ਸੰਸਥਾਵਾਂ ਮੈਂ ਇਹਨਾਂ ਨੂੰ ਬਤ-ਬਤ ਅਪੀਲ ਕਰਾਂਗੀ ਕਿ ਸਭ ਤੋਂ ਜ਼ਿਆਦਾ ਜਿਹੜਾ ਇਹਨਾਂ ਗਰੀਬਾਂ ਮਾਤੜਾਂ ਵੱਲ ਪਿਆ ਇਹਨਾਂ ਨੂੰ ਸਤਿਕਾਰ ਦਿਓ ਇਹਨਾਂ ਦੇ ਬੱਚਿਆਂ ਨੂੰ ਵੀ ਖੁਸ਼ੀ ਮਿਲ ਸਕੇ ਇਹਨਾਂ ਦੇ ਬੱਚਿਆਂ ਦੇ ਚਿਹਰਿਆਂ ਤੇ ਜਿੱਦਾਂ ਅੱਜ ਖੁਸ਼ੀ ਮਿਲੀ ਮੈਂ ਕਹਿੰਦੀ ਜਿੱਥੇ-ਜਿੱਥੇ ਸਾਡੇ ਮਜ਼ਦੂਰ ਪਰਿਵਾਰ ਬੈਠੇ ਆ ਉਹਨਾਂ ਦੇ ਬੱਚਿਆਂ ਨੂੰ ਇਹ ਜਿਹੜਾ ਅਸੀਂ ਆਸ਼ੀਰਵਾਦ ਦਈਏ ਬਿਲਕੁਲ ਅਸੀਂ ਵੀ ਨੋਟ ਕੀਤਾ ਕਿ ਜਦੋਂ ਤੁਸੀਂ ਆਏ ਤਾਂ ਬੱਚੇ ਦੂਰੋਂ ਦੂਰੋਂ ਤੁਹਾਨੂੰ ਦੇਖ ਕੇ ਜੋ ਕੁਝ ਬੱਚੇ ਕੱਪੜੇ ਪ੍ਰਾਪਤ ਕਰ ਰਹੇ ਸੀਗੇ ਤੇ ਦੂਰੋਂ ਦੇ ਕੋਈ ਬੱਚੇ ਭੱਜੇ ਆਏ ਸਾਡੇ ਵੱਲ ਉਹਨਾਂ ਦੇ ਚਿਹਰੇ ਤੇ ਖੁਸ਼ੀ ਝਲਕ ਰਹੀ ਸੀਗੀ ਕੀ ਆਉਣ ਵਾਲੇ ਸਮੇਂ ਵਿੱਚ ਵੀ ਬੱਚਿਆਂ ਨੂੰ ਇਸ ਤਰ੍ਹਾਂ ਹੀ ਪਿਆਰ ਕੀਤਾ ਜਾਂਦਾ ਰਹੇਗਾ ਨਹੀਂ ਮੇਰਾ ਹਰ ਸਾਲ ਇਹੀ ਆਪਣਾ ਅਲਾ ਹੁੰਦਾ ਹੈ ਜਿੱਥੇ ਵੀ ਸਾਡੇ ਇਹ ਪਰਿਵਾਰ ਰਹਿੰਦੇ ਆ ਮੈਂ ਹਰ ਵਾਰ ਲੋੜੀ ਦੀ ਕੁਛੀ ਜਿਹੜੀ ਇਹਨਾਂ ਬੱਚਿਆਂ ਦੇ ਨਾਲ ਸੰਜੀ ਕਰਦੀਆਂ ਤੇ ਆਉਣ ਵਾਲਾ ਟਾਈਮ ਵੀ ਇਹਨਾਂ ਦੇ ਅਸ਼ੀਰਵਾਦ ਇਦਾਂ ਰਹੇ ਤੇ ਮੈਂ ਇਹ ਤੋਂ ਵੀ ਵੱਧ ਚੜ ਕੇ ਕਰਾਂਗੀ ਕਿ ਪਰਮਾਤਮਾ ਇਹਨਾਂ ਨੂੰ ਵੀ ਤੰਦਰੁਸਤੀ ਔਰ ਸਭ ਨੂੰ ਵੀ ਤੰਦਰੁਸਤੀ ਬੱਚ ਮੈਂ ਕਿ ਨਹੀਂ ਰੱਬ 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 ਰੂਪੀ ਇਹਨਾਂ ਦੇ ਵਿੱਚ ਨਜ਼ਰ ਆ ਰਹੀਏ ਜੀ ਤੁਹਾਡੇ ਇਸ ਮਹਾਨ ਉਪਰਾਲੇ ਅਸੀਂ ਵੀ ਸ਼ਲਾਘਾ ਕਰਦੇ ਹਾਂ ਗੱਲਬਾਤ ਕਰਨ ਲਈ ਧੰਨਵਾਦ ਜਿਉ ਇਸ ਟਾਈਮ ਮੇਨਲ ਮੌਜੂਦ ਹੈ ਕਿ ਕੈਮਰੇ ਤੇ ਡਾਕਟਰ ਮਜੀਤ ਸਿੰਘ ਸਰੂਆ ਜੀ ਹੋਗੇ ਕਿ ਉਹ ਸਮਾਜ ਸੇਵੀ ਵੀ ਹੈਗੇ ਔਰ ਡਾਕਟਰ ਵੀ ਹੈਗੇ ਆ ਗੱਲਬਾਤ ਕਰਕੇ ਦੇਖਦੇ ਹਾਂ ਸਰ ਚੜ੍ਹਦੀਸਾ ਸਵਾਗਤ ਹੈ ਕੀ ਕਹਣਾ ਹੈ ਤੁਹਾਡਾ ਇਸ ਮਹਾਨ ਉਪਰਾਲੇ ਪ੍ਰਤੀ ਸਰ ਇਹ ਮਹਾਨ ਉਪਰਾਲਾ ਜਿਹੜਾ ਹੈ ਇਹ ਸਾਡੇ ਭੈਣ ਜੀ ਰਜਨੀ ਬਾਲਾ ਜੀ ਦੁਆਰਾ ਕੀਤਾ ਗਿਆ ਜੀ ਤੇ ਅਸੀਂ ਤਾਂ ਜਿੱਦਾਂ ਇਹ ਸਾਡੇ ਨਾਲ ਅਸੀਂ ਮਿਲ ਕੇ ਜਿੱਦਾਂ ਇਹ ਸਭ ਕਰਦੇ ਹਾਂ ਬਾਕੀ ਸਾਰਾ ਜੋ ਵੀ काम-धाम जो भी सारा दान वगैरह उ सब ਸਾਡੇ ਭੈੰਜੀ ਕਰਦੇ ਆ ਤੇ ਅਸੀਂ ਤਾਂ ਇਹਨਾਂ ਦੇ ਭਰਾ ਹੋਣ ਦੇ ਨਾਤੇ ਇਹਨਾਂ ਦਾ ਸਾਥ ਦੇਈਦਾ ਜੀ ਤੇ ਮੇਰੇ ਨਾਲ ਆਪਣੇ ਜਯਤੇਂਦਰ ਜੀ ਨੇ ਚੰਦੇਲ ਸਾਹਿਬ ਜੀ ਤੇ ਬਿਲਕੁਲ ਬਾਕੀ ਜੋ ਮੈਡਮ ਕਰ ਰਹੇ ਨੇ ਹੁਣ ਕਾਫੀ ਪਿੰਡਾਂ ਚੋਂ ਅਸੀਂ ਹੋ ਕੇ ਆਏ ਆ ਜੀ ਜੇ ਗਰੀਬ ਬੱਚਾ ਨੂੰ ਮੈਡਮ ਇਹ ਨਹੀਂ ਵੀ ਅੱਜ ਹੀ ਵੈਸੇ ਵੀ ਦਾਨ ਕਰਦੇ ਰਹਿੰਦੇ ਆ ਇਹਨਾਂ ਦਾ ਇੱਕ ਪਤਾ ਨਹੀਂ ਕੁਦਰਤੀ ਇਹਨਾਂ ਦਾ ਦਿਲੀ ਇਸ ਤਰ੍ਹਾਂ ਆ ਕਿ ਮੈਂ ਤਾਂ ਜਦੋਂ ਤੋਂ ਮਿਲਿਆ ਇਹਨਾਂ ਨੂੰ ਤੇ ਮੈਂ ਤਾਂ ਇਹੀ ਦੇਖਦਾ ਕਿ ਬਸ ਕਿਸੇ ਨੂੰ ਰਾਸ਼ਨ ਕਿਸੇ ਨੂੰ ਕਿਸ਼ ਕੋਸ਼ਟ ਸਾਨੂੰ ਕੁਛ ਕੀਤਾ ਤੁਲਵਾ ਲੋਹੜੀ ਦਾ ਮੌਕਾ ਆ ਤੇ ਇਹਨਾਂ ਨੇ ਕਿਹਾ ਸੀ ਮੈਂ ਗਰੀਬ ਬੱਚਿਆਂ ਨੂੰ ਹਰ ਸਾਲ ਦਾਨ ਕਰਦੀ ਪਰ ਲੋਹੜੀ ਤੋਂ ਇਲਾਵਾ ਵੀ ਮੈਂ ਦੇਖਿਆ ਲੋਹੜੀ ਜਦਾਂ ਅਸੀਂ ਕਈ ਪਿੰਡਾਂ ਵਿੱਚ ਗਏ ਪਹਿਲਾਂ ਤੇ ਉੱਥੇ ਵੀ ਜਿਹੜੇ ਕੋਈ ਪਤਾ ਲੱਗਦਾ ਕਿ ਇੱਥੇ ਬਈ ਜ਼ਰੂਰਤਮੰਦ ਆ ਤੇ ਉਹਨੂੰ ਚਾਵਲ ਲੈ ਆ ਤੇ ਕਣਕ ਲੈ ਆ ਤੇ ਆਟਾ ਲੈਤਾ ਕੇ ਲੈਤਾ ਤੇਲ ਲੈਤਾ ਉਹ ਤਾਂ ਮੇਰੇ ਸਾਹਮਣੇ ਕਈ ਵਾਰੀ ਇਜ਼ਾ ਹੋਇਆ ਵੀ ਅਸੀਂ ਭੈਣ ਜੀ ਪਰਚੇਜ਼ ਕਰਕੇ ਤਾਂ ਫੇ ਉਹ ਦਿੰਦੇ ਆ ਤੇ ਅਸੀਂ ਤਾਂ ਇਹੀ ਵਾਹਿਗੁਰੂ ਪ੍ਰਮਾਤਮਾ ਅਗੇ ਅਰਦਾਸ ਕਰਦੇ ਆ ਕਿ ਸਾਡੇ ਭੈਣ ਜੀ ਤੰਦਰੁਸਤ ਰਹਿਣ ਔਰ ਇਸੇ ਤਰ੍ਹਾਂ ਹੀ ਆਪਣਾ ਜਿਹੜਾ ਇਹ ਸਮਾਜ ਸੇਵਾ ਦਾ ਕੰਮ ਆ ਕਰਨ ਔਰ ਪ੍ਰਮਾਤਮਾ ਇਹਨਾਂ ਨੂੰ ਦਿਨ ਦੁਗਣੀ ਰਾਤ ਚੌਗਣੀ ਤਰੱਕੀ ਬਖਸ਼ੇ ਤੇ ਬਸ ਇਹੀ ਅਸੀਂ ਦੁਆ ਕਰਦੇ ਹਾਂ ਜੀ। ਕਲਵਕਲ ਦੀ ਧੰਨਵਾਦ